ਹਾਂਜੀ ਪਿਆਰੇ ਸਾਥੀਓ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪ੍ਰਸਿੱਧ ਸੂਫ਼ੀ ਕਵੀ ਸ਼ਾਹ ਹੁਸੈਨ ਬਾਰੇ ਪੜ੍ਹਾਂਗੇ। ਸ਼ਾਹ ਹੁਸੈਨ ਪੰਦਰਾਂ ਸੌ ਉਨਤਾਲੀ ਈਸਵੀ ਤੋਂ ਪੰਦਰਾਂ ਸੌ ਨੜਿਨਵੇਂ ਈਸਵੀ ਪੰਜਾਬੀ ਸੂਫ਼ੀ ਕਵੀ ਅਤੇ ਸੰਤ ਸਨ। ਆਪਦੇ ਪਿਤਾ ਜੀ ਸ਼ੇਖ ਉਸਮਾਨ ਢੱਡੇ ਜੁਲਾਹੇ ਦਾ ਕੰਮ ਕਰਦੇ ਸਨ। ਉਹਨਾਂ ਦਾ ਜਨਮ ਲਾਹੌਰ, ਪਾਕਿਸਤਾਨ ਵਿੱਚ ਹੋਇਆ। ਉਹ ਅਕਬਰ ਅਤੇ ਜਹਾਂਗੀਰ ਦੇ ਸਮਕਾਲੀ ਸਨ ਅਤੇ ਉਹਨਾਂ ਦੇ ਗੁਰੂ ਅਰਜਨ ਦੇਵ ਜੀ ਅਤੇ ਛੱਜੂ ਭਗਤ ਨਾਲ ਗੂੜ੍ਹੇ ਸੰਬੰਧ ਸਨ। ਉਹਨਾਂ ਨੂੰ ਪੰਜਾਬੀ ਵਿੱਚ ਕਾਫ਼ੀ ਦਾ ਮੋਢੀ ਵੀ ਮੰਨਿਆ ਜਾਂਦਾ ਹੈ। ਉਹਨਾਂ ਦੇ ਬਹੁਤੇ ਅਲੰਕਾਰ ਜੁਲਾਹਿਆਂ ਦੀ ਰੋਜ਼ਾਨਾ ਜ਼ਿੰਦਗੀ ਨਾਲ ਸੰਬੰਧਿਤ ਹਨ। ਉਹਨਾਂ ਦੀ ਰਚਨਾ ਸੰਗੀਤਕ ਅਤੇ ਸਾਦੀ ਹੋਣ ਕਰਕੇ ਲੋਕਾਂ ਵਿੱਚ ਬਹੁਤ ਹੀ ਹਰਮਨ ਪਿਆਰੀ ਰਹੀ ਹੈ। ਉਹਨਾਂ ਦੀ ਕਬਰ ਅਤੇ ਮਜ਼ਾਰ ਬਾਗਬਾਨਪੁਰੇ ਵਿੱਚ ਸ਼ਾਲੀਮਾਰ ਬਾਗ ਦੇ ਨੇੜੇ ਹੈ, ਜਿੱਥੇ ਹਰ ਸਾਲ ਉਹਨਾਂ ਦਾ ਉਰਸ ਮੇਲਾਂ ਦਾ ਚਿਰਾਗਾਂ ਦੇ ਨਾਂ ਨਾਲ ਮਨਾਇਆ ਜਾਂਦਾ ਹੈ। ਉਹਨਾਂ ਨੇ ਬਹੁਤ ਸਾਰੀਆਂ ਕਾਫ਼ੀਆਂ ਦੀਆਂ ਰਚਨਾਵਾਂ ਕੀਤੀਆਂ। ਇਸ ਵੀਡੀਓ ਵਿੱਚ ਆਪਾਂ ਉਹਨਾਂ ਦੀਆਂ ਕੁਝ ਪ੍ਰਸਿੱਧ ਕਾਫ਼ੀਆਂ ਬਾਰੇ ਚਰਚਾ ਕਰਾਂਗੇ। ਬੰਦੇ ਆਪ ਨੂੰ ਪਛਾਣ। ਬੰਦੇ ਆਪ ਨੂੰ ਪਛਾਣ, ਜੇ ਤੁਧ ਆਪਦਾ ਆਪ ਪਛਾਤਾ, ਸਾਈਂ ਦਾ ਮਿਲਣ ਆਸਾਨ। ਸੋਨੇ ਦੇ ਕੋਟ ਰੁਪਈਏ ਸੱਜੇ, ਹਰ ਬਿਨ ਜਾਣ ਮਸਾਣ। ਤੇਰੇ ਸਿਰ ਤੇ ਜਮ ਸਾਜ਼ਿਸ਼ ਕਰਦਾ, ਭਾਵੇਂ ਤੂੰ ਜਾਣ ਨਾ ਜਾਣ। ਸਾਢੇ ਤਿੰਨ ਹੱਥ ਮਿਲਖ ਤੁਸਾਡੀ, ਐਡੇ ਤੂੰ ਤਾਣੇ ਨਾ ਤਾਣ। ਸੋਨੇ ਰੂਪਾ ਤੇ ਮਾਲ ਖ਼ਜ਼ੀਨਾ, ਹੋਏ ਰਿਹਾ ਮਹਿਮਾਨ। ਕਹਿ ਹੁਸੈਨ ਫ਼ਕੀਰ ਨਿਮਾਣਾ, ਛੱਡ ਦੇ ਖ਼ੁਦੀ ਗੁਮਾਨ। ਉਹਨਾਂ ਦੀ ਅਗਲੀ ਪ੍ਰਸਿੱਧ ਕਾਫ਼ੀ ਹੈਗੀ ਆ ਦਰਦ ਵਿਛੋੜੇ ਦਾ ਹਾਲ। ਦਰਦ ਵਿਛੋੜੇ ਦਾ ਹਾਲ ਨੀ ਮੈਂ ਕਿਹਨੂੰ ਆਖਾਂ, ਸੂਲਾਂ ਮਾਰ ਦੀਵਾਨੀ ਕੀਤੀ, ਬਿਰਹੋਂ ਪਿਆ ਸਾਡੇ ਖ਼ਿਆਲ ਨੀ ਮੈਂ ਕਿਹਨੂੰ ਆਖਾਂ। ਸੂਲਾਂ ਦੀ ਰੋਟੀ ਦੁੱਖਾਂ ਦਾ ਲਾਵਣ, ਹੱਡਾਂ ਦਾ ਬਾਲਣ ਬਾਲ ਨੀ ਮੈਂ ਕਿਹਨੂੰ ਆਖਾਂ। ਜੰਗਲ ਜੰਗਲ ਫਿਰਾਂ ਢੂੰਡਦੀ, ਅਜੇ ਨਾ ਮਿਲਿਆ ਮਹੀਵਾਲ ਨੀ ਮੈਂ ਕਿਹਨੂੰ ਆਖਾਂ। ਰਾਂਝਣ ਰਾਂਝਣ ਫਿਰਾਂ ਢੂੰਡਦੀ, ਰਾਂਝਣ ਮੇਰੇ ਨਾਲ ਨੀ ਮੈਂ ਕਿਹਨੂੰ ਆਖਾਂ। ਕਹਿ ਹੁਸੈਨ ਫ਼ਕੀਰ ਸਾਈਂ ਦਾ, ਵੇਖ ਨਿਮਾਣਿਆਂ ਦਾ ਹਾਲ ਨੀ ਮੈਂ ਕਿਹਨੂੰ ਆਖਾਂ। ਉਹਨਾਂ ਦੀ ਅਗਲੀ ਪ੍ਰਸਿੱਧ ਕਾਫ਼ੀ ਹੈਗੀ ਆ ਇੱਕ ਦਿਨ ਤੈਨੂੰ ਸੁਪਨਾ ਵੀ ਹੋਸਣ। ਇੱਕ ਦਿਨ ਤੈਨੂੰ ਸੁਪਨਾ ਵੀ ਹੋਸਣ ਗਲੀਆਂ ਬਾਬਲ ਵਾਲੀਆਂ। ਉੱਡ ਗਏ ਭੌਰ ਫੁੱਲਾਂ ਦੇ ਕੋਲੋਂ, ਸਣ ਪੱਤਰਾਂ ਸਣ ਡਾਲੀਆਂ। ਜੰਗਲ ਢੂੰਡਿਆ ਮੈਂ ਬੇਲਾ ਢੂੰਡਿਆ, ਬੂਟਾ ਬੂਟਾ ਕਰ ਭਾਲੀਆਂ। ਕੱਤਣ ਬੈਠੀਆਂ ਵਤ ਵਤ ਗਈਆਂ, ਜਿਉਂ ਜਿਉਂ ਖਸਮ ਸੰਭਾਲੀਆਂ। ਸੇਈਂ ਰਾਤੀਂ ਲੇਖੇ ਪਈਆਂ, ਜਿੱਕੇ ਨਾਲ ਮਿੱਤਰਾਂ ਦੇ ਜਾਲੀਆਂ। ਜਿਸ ਤਨ ਲੱਗੀ ਸੋਈ ਤਨ ਜਾਣੇ, ਹੋਰ ਗੱਲਾਂ ਕਰਨ ਸੁਖਾਲੀਆਂ। ਕਹਿ ਹੁਸੈਨ ਫ਼ਕੀਰ ਸਾਈਂ ਦਾ, ਬਿਰਹੋਂ ਤੁਸਾਡੇ ਜਾਲੀਆਂ।
ਉਹਨਾਂ ਦੀ ਅਗਲੀ ਪ੍ਰਸਿੱਧ ਕਾਫੀ ਹੈਗੀ ਆ ਮਾਏ ਨੀ ਮੈਂ ਕਿਹਨੂੰ ਆਖਾਂ। ਮਾਏ ਨੀ ਮੈਂ ਕਿਹਨੂੰ ਆਖਾਂ ਦਰਦ ਵਿਛੋੜੇ ਦਾ ਹਾਲ, ਧੂੰਆਂ ਧੁਖੇ ਮੇਰੇ ਮੁਰਸ਼ਦ ਵਾਲਾ ਜਾਂ ਫੋਲਾਂ ਤਾਂ ਲਾਲ। ਸੂਲਾਂ ਮਾਰ ਦੀਵਾਨੀ ਕੀਤੀ ਬਿਰਹੋਂ ਪਿਆ ਸਾਡੇ ਖ਼ਿਆਲ। ਦੁੱਖਾਂ ਦੀ ਰੋਟੀ ਸੂਲਾਂ ਦਾ ਸਾਲਣ ਆਹੀ ਦਾ ਬਾਲਣ ਬਾਲ। ਜੰਗਲ ਵੇਲੇ ਫਿਰਾਂ ਢੁੱਡੇਂਦੀ ਅਜੇ ਨਾ ਭਾਇਓ ਲਾਲ। ਕਹਿ ਹੁਸੈਨ ਫ਼ਕੀਰ ਨਿਮਾਣਾ ਸੌ ਮਿਲੇ ਤਾਂ ਧੀਵਾ ਨਿਹਾਲ। ਅਗਲੀ ਪ੍ਰਸਿੱਧ ਕਾਫੀ ਹੈਗੀ ਆ ਮੈਂ ਵੀ ਝੋਕ ਰਾਂਝਣ ਦੀ ਜਾਣਾ। ਮੈਂ ਵੀ ਝੋਕ ਰਾਂਝਣ ਦੀ ਜਾਣਾ, ਨਾਲ ਮੇਰੇ ਕੋਈ ਚੱਲੇ। ਪੈਰੀਆਂ ਪਾਉਂਦੀ ਮਿੰਨਤਾਂ ਕਰਦੀ, ਜਾਣਾ ਤਾਂ ਪਿਆ ਇਕੱਲੇ। ਨੈ ਭੀ ਡੂੰਘੀ ਤੁਲਹਾ ਪੁਰਾਣਾ, ਸੀਹਾਂ ਤਾਂ ਪੱਤਨ ਮੱਲੇ। ਜੇ ਕੋਈ ਖ਼ਬਰ ਮਿੱਤਰਾਂ ਦੀ ਲਿਆਵੇ, ਮੈਂ ਹੱਥ ਦੇ ਦੇਨੀ ਆਂ ਛੱਲੇ। ਰਾਤੀਂ ਦਰਦ ਦਿਹੇ ਦਰਮਾਂਦੀ, ਕੌ ਮਿੱਤਰਾਂ ਦੇ ਅੱਲੇ। ਰਾਂਝਾ ਯਾਰ ਤਬੀਬ ਸੁਣੀਂਦਾ, ਰਾਂਝਾ ਯਾਰ ਤਬੀਬ ਸੁਣੀਂਦਾ, ਮੈਂ ਤਨ ਦਰਦ ਅਵੱਲੇ। ਕਹਿ ਹੁਸੈਨ ਫ਼ਕੀਰ ਨਿਮਾਣਾ, ਸਾਈਂ ਸੁਨੇਹੜੇ ਘੱਲੇ। ਉਹਨਾਂ ਦੀ ਅਗਲੀ ਪ੍ਰਸਿੱਧ ਕਾਫੀ ਹੈਗੀ ਆ ਮਨ ਅਟਕਿਆ ਬੇਪਰਵਾਹ ਦੇ ਨਾਲ। ਮਨ ਅਟਕਿਆ ਬੇਪਰਵਾਹ ਦੇ ਨਾਲ, ਉਸ ਦੀਨ ਦੁਨੀ ਦੇ ਸ਼ਾਹ ਦੇ ਨਾਲ। ਕਾਜ਼ੀ ਮੌਲਾ ਮੱਤੀ ਦੇਂਦਾ, ਖਰੇ ਸਿਆਣੇ ਰਾਹ ਦਸੇਂਦੇ। ਇਸ਼ਕ ਕੀ ਲੱਗੇ ਰਾਹ ਨਾਲ। ਨਦੀਓਂ ਪਾਰ ਰਾਂਝਣ ਦਾ ਠਾਣਾ, ਕੀਤਾ ਕੌਲ ਜ਼ਰੂਰੀ ਜਾਣਾ। ਮਿੰਨਤਾਂ ਕਰਾਂ ਮਲਾਹ ਨਾਲ। ਕਹਿ ਹੁਸੈਨ ਫ਼ਕੀਰ ਨਿਮਾਣਾ, ਦੁਨੀਆਂ ਛੋੜ ਆਖ਼ਰ ਮਰ ਜਾਣਾ, ਓੜਕ ਕੰਮ ਅੱਲਾਹ ਨਾਲ। ਅਗਲੀ ਪ੍ਰਸਿੱਧ ਕਾਫੀ ਮੰਦੀ ਹਾਂ ਕਿ ਚੰਗੀ ਹਾਂ। ਮੰਦੀ ਹਾਂ ਕਿ ਚੰਗੀ ਹਾਂ, ਭੀ ਸਾਹਿਬ ਤੇਰੀ ਬੰਦੀ ਹਾਂ। ਗਹਿਲਾ ਲੋਕ ਜਾਣੇ ਦੀਵਾਨੀ, ਮੈਂ ਰੰਗ ਸਾਹਿਬ ਦੇ ਰੰਗੀ ਹਾਂ। ਸਾਜਨ ਮੇਰਾ ਅੱਖ ਵਿੱਚ ਵਸਦਾ, ਮੈਂ ਗਲੀਏ ਫਿਰਾਂ ਨਿਸੰਗੀ ਹਾਂ। ਕਹਿ ਹੁਸੈਨ ਫ਼ਕੀਰ ਸਾਈਂ ਦਾ, ਮੈਂ ਵਰ ਚੰਗੇ ਨਾਲ ਮੰਗੀ ਹਾਂ। ਅਗਲੀ ਪ੍ਰਸਿੱਧ ਕਾਫੀ ਨੀ ਮਾਏ ਮੈਨੂੰ ਖੇੜਿਆਂ ਦੀ ਗੱਲ ਨਾ ਆਖ। ਨੀ ਮਾਏ ਮੈਨੂੰ ਖੇੜਿਆਂ ਦੀ ਗੱਲ ਨਾ ਆਖ, ਰਾਂਝਣ ਮੈਂਡਾ ਮੈਂ ਰਾਂਝਣ ਦੀ, ਖੇੜਿਆਂ ਨੂੰ ਕੂੜੀ ਝਾਕ। ਲੋਕ ਜਾਣੇ ਹੀਰ ਕਮਲੀ ਹੋਈ, ਹੀਰੇ ਦਾ ਵਰ ਚਾਕ। ਕਹਿ ਹੁਸੈਨ ਫ਼ਕੀਰ ਸਾਈਂ ਦਾ, ਜਾਣਦਾ ਮੌਲਾ ਆਪ। ਅਗਲੀ ਪ੍ਰਸਿੱਧ ਕਾਫੀ ਰੱਬਾ ਮੇਰੇ ਹਾਲ ਦਾ ਮਹਿਰਮ ਤੂੰ। ਰੱਬਾ ਮੇਰੇ ਹਾਲ ਦਾ ਮਹਿਰਮ ਤੂੰ, ਅੰਦਰ ਤੂੰ ਹੈ ਬਾਹਰ ਤੂੰ ਹੈ, ਰੋਮ ਰੋਮ ਵਿੱਚ ਤੂੰ। ਤੂੰ ਹੈ ਤਾਣਾ ਤੂੰ ਹੈ ਬਾਣਾ, ਸਭ ਕਿਛ ਮੇਰਾ ਤੂੰ। ਕਹਿ ਹੁਸੈਨ ਫ਼ਕੀਰ ਨਿਮਾਣਾ, ਮੈਂ ਨਾਹੀ ਸਭ ਤੂੰ। ਅਗਲੀ ਪ੍ਰਸਿੱਧ ਕਾਫੀ ਸਾਈਂ ਜਿਨ੍ਹਾਂ ਵੱਲ ਤਿੰਨਾਂ ਨੂੰ ਗ਼ਮ ਕਾਹਦਾ ਵੇ ਲੋਕੋ।
ਸਾਈਂ ਜਿਨ੍ਹਾਂ ਦੇ ਵੱਲ ਤਿੰਨਾਂ ਨੂੰ ਗਮ ਕਾਹਦਾ ਵੇ ਲੋਕੋ। ਸੇਈ ਭਲੀਆਂ ਜੋ ਰੱਬ ਵੱਲ ਆਈਆਂ, ਜਿਨ੍ਹਾਂ ਨੂੰ ਇਸ਼ਕ ਝਰੋਖਾ ਵੇ ਲੋਕੋ। ਇਸ਼ਕੇ ਦੀ ਸਿਰਖਾਰੀ ਚੜ੍ਹੀਆਂ, ਇਸ਼ਕੇ ਦੀ ਸਰਖਾਰੀ ਚਾਈਆਂ, ਦਰ ਦਰ ਦੇਨੀਆਂ ਹੋਕਾ ਵੇ ਲੋਕੋ। ਕਹਿ ਹੁਸੈਨ ਫ਼ਕੀਰ ਸਾਈਂ ਦਾ, ਲੱਥਾ ਹੀ ਪ੍ਰੇਮ ਝਰੋਖਾ ਵੇ ਲੋਕੋ। ਸਾਈਂ ਜਿਨ੍ਹਾਂ ਦੇ ਵੱਲ ਤਿੰਨਾਂ ਨੂੰ ਗਮ ਕਾਹਦਾ ਵੇ ਲੋਕੋ, ਹਉ ਮੈਂ ਵਾਰੀ ਗਮ ਕਾਹਦਾ ਵੇ ਲੋਕੋ। ਅਗਲੀ ਕਾਫੀ ਹੈਗੀ ਆ, ਤੂੰ ਆਹੋ ਕੱਤ ਬਲੱਲੀ। ਤੂੰ ਆਹੋ ਕੱਤ ਬਲੱਲੀ ਨੀ ਕੁੜੀਏ, ਤੂੰ ਆਹੋ ਕੱਤ ਬਲੱਲੀ। ਸਾਰੀ ਉਮਰ ਗਵਾਈਆਂ ਐਵੇਂ, ਪੱਛੀ ਨਾ ਘੱਤੀਆ ਛੱਲੀ। ਗਲੀਆਂ ਵਿੱਚ ਫਿਰੇ ਲਟਕੇਂਦੀ, ਇਹ ਗੱਲ ਨਾਹੀਂ ਭੱਲੀ। ਕਹਿ ਹੁਸੈਨ ਫ਼ਕੀਰ ਸਾਈਂ ਦਾ, ਕਹਿ ਹੁਸੈਨ ਫ਼ਕੀਰ ਸਾਈਂ ਦਾ, ਦਾਜ ਵਿਹੂਣੀ ਚੱਲੀ। ਇਹ ਸੀ ਪ੍ਰਸਿੱਧ ਸੂਫ਼ੀ ਕਵੀ ਸ਼ਾਹ ਹੁਸੈਨ ਦੀਆਂ ਕੁਝ ਪ੍ਰਸਿੱਧ ਕਾਫੀਆਂ। ਧੰਨਵਾਦ।